ਹਾਂਜੀ ਯਾਰ, ਕੀ ਹਾਲ ਚਾਲ ਹੈ ਹਰ ਦੋਸਤਾਂ ਮਿੱਤਰਾਂ? ਉਮੀਦ ਕਰਦੇ ਤੁਸੀਂ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਲਓ ਵੀ ਮਿੱਤਰੋ, ਮੁਰਗੀਆਂ ਦਿੱਤੀਆਂ ਛੱਡ, ਆ ਲਓ ਕਣਕ ਖਾਓ। ਤੇ ਬਾਈ ਅੱਜ ਇਹਨਾਂ ਨੇ ਆਪਾਂ ਨੂੰ ਆਂਡਾ ਦੇ ਦਾ, ਦੇਖੋ ਇਧਰ ਫਿਰ ਕਿਉਂ ਸੈੱਟ ਆ ਨਾ। ਤੇ ਪਾਣੀ ਭਰ ਦਗੇ ਇਹਨਾਂ ਦੇ ਕੂੰਡੇ 'ਚ ਤੇ ਬੱਚੇ ਉਡਾਈਏ ਚੱਲ ਕੇ। ਟਾਈਮ ਤਾਂ ਜ਼ਿਆਦਾ ਹੋ ਗਿਆ ਪਰ ਫਿਰ ਵੀ ਉਡਾ ਦਗੇ ਹਨਾ, ਰਿਹਰਸਲ ਜੀ ਕਰਾ ਦਗੇ। ਤੇ ਆਹ ਭਾਈ ਬਈ ਬਦਾਮ ਬਦਾਮ ਕਬੂਤਰ ਥੱਲੇ ਲਾ ਕੇ ਲੈ ਕੇ ਆਉਂਦੇ ਆ। ਤੇ ਹਾਂ ਵੀ ਆਂਡਾ ਬਈ ਇੱਥੇ ਰੱਖ ਦਿੰਨੇ ਆ ਤੇ ਟਰੇਆਂ ਚੱਕ ਕੇ ਭਰ ਲੈਨੇ ਆ ਦਾਣਿਆਂ ਦੇ ਨਾ। ਇਹ ਕੰਮ ਨਿਬੇੜ ਦਈਏ ਨਾਲ ਦੀ ਨਾਲ ਹੀ ਆਪਾਂ। ਵੱਡੇ ਕਬੂਤਰਾਂ ਨੂੰ ਪਰਲੇ ਨੂੰ ਰੱਖ ਦਾਂਗੇ ਦਾਣੇ, ਬੱਚੇ 5-7 10 ਮਿੰਟ ਉੱਡ ਕੇ ਆ ਜਾਣਗੇ, ਨਾਲ ਹੀ ਇਹਨਾਂ ਨੂੰ ਦੇ ਦਾਂਗੇ। ਫਿਰ ਪੂਰਾ ਲੇਟ ਵੀ ਪੈ ਜਾਣਗੇ, ਇਹਨਾਂ ਨੇ ਕਿਹੜਾ ਹੋਰ ਕਿਤੇ ਜਾਣਾ। ਚੱਕੋ ਜੀ, ਚਲੋ ਬਾਈ। ਲਓ ਜੀ, ਪਾਣੀ ਇਹਨਾਂ ਨੂੰ ਭਰਤਾ, ਖਾ ਲੈਣਗੇ। ਚਲੋ ਬਾਈ ਫਿਰ ਟਰੇਆਂ ਚੱਕ ਲਏ। ਆਹ ਰੱਖਤੀ ਬਾਈ ਟਰੇ, ਕੁੱਜੀ ਭਰ ਦਗੇ ਸਾਫ਼ ਪਾਣੀ ਦੀ। ਆਹ ਲਾ ਲਈ ਬਈ ਆਪਾਂ ਛਤਰੀ। ਆ ਲਓ 1 2 ਦੋ ਡਾ ਦੇ, ਉੱਡ ਜਾਣ ਦੋ। ਹੁਣ ਹੋਰ ਛੱਡ ਗਏ, ਦੇਖੋ ਕਿਉਂ ਬੱਚਾ ਤਾਂ ਬਹਿ ਗਿਆ, ਬਾਕੀ ਸਾਰੇ ਉੱਡ ਗਏ। ਆਹ ਦੇ ਫਿਰਦੇ 4 5 6। ਦੇਖੋ ਬਾਈ ਰੱਤਾ ਬੱਚਾ ਆ ਵੀ ਛੱਡਤਾ ਅੱਜ 75 ਵਾਲਾ, ਜਿਹੜਾ ਖਰਾਬ ਕਰਦਾ ਹੁੰਦਾ ਸੀ, ਇਹਨੂੰ ਵੀ ਉਡਾ ਦਿੰਨੇ ਆਪਾਂ ਛੋਟੇ ਬੱਚੇ ਨੂੰ। ਉੱਡ ਗਿਆ। ਚੱਲ ਪਿਆ ਬਾਈ, ਚੱਲ ਪਿਆ, ਚੱਲ ਪਿਆ, ਚੱਲ ਪਿਆ। ਉੱਤੇ ਨਾ ਗੁਲਾਬੋ ਬੰਨ੍ਹ ਕੇ ਆਪਾਂ ਛਤਰੀ ਤੇ ਆ ਰਿਹਾ, ਹੋਰ ਨਾ ਗਾਂਹ ਪਿਛਾਂਹ ਹੋ ਜੇ। ਆਹ ਰੱਤਾ ਦੇਖੋ ਕੀ ਕਰਦਾ ਨੇਰੀ ਨਾਲ। ਆਜਾ। ਆਏ ਹਾਏ ਹਾਏ ਹਾਏ, ਆਈਂ ਸਿਰਫ ਸਵਾਦ ਆਉਂਦਾ ਬਈ। ਆਹ ਦੇਖੋ ਇਧਰ, ਉਹ ਬੱਲੇ ਰੱਤਿਆ, ਸਾਰੇ ਵਧੀਆ ਉੱਡੇ ਫਿਰਦੇ ਆ। ਤੇ ਬਈ ਪਾਪਾ ਅੱਜ ਗਿਆ ਵਾ ਬਾਜੀ ਤੇ, ਉਹ ਗਿਆ ਵਾ ਇੱਧਰ ਧਰਮਕੋਟ ਕੋਲੇ ਆ, ਪਰਲੇ ਪਾਸੇ ਕਮਾਲਕਿਆਂ ਕੋਲੇ ਪਿੰਡ ਆ, ਉੱਥੇ ਛੱਡੀ ਪਾਪੇ ਨੇ ਅੱਜ ਬਾਜੀ, ਬੱਚਾ ਛੱਡਿਆ ਵਿਆ। ਤੇ ਵੇਖਦੇ ਆ ਕੀ ਬਣਦਾ। ਤੇ ਪਾਪਾ ਕਹਿੰਦਾ ਸੀ ਰਾਸ਼ਨ ਪਾ ਕੇ ਮੈਂ ਫੋਨ ਲਾ ਕੇ ਪੁੱਛਦਾ ਉਹਨੂੰ, ਪਹਿਲਾਂ ਆਪਣੇ ਆਹ ਕਬੂਤਰ ਖਾਤਾ ਜੇ ਉਡਾ ਕੇ ਤਾੜ ਦਈਏ, ਫਿਰ ਵੇਖਦੇ ਆ ਕੀ ਮਾਹੌਲ ਬਣਦਾ। ਤੇ ਬਾਈ ਰੱਤੇ ਦਾ ਮੈਨੂੰ ਔਖਾ ਲੱਗਦਾ ਆਵਿਆ ਗਿਆ।
ਆਵੇ ਜਾਂਦਾ, ਬੰਨ ਗਏ ਬਾਈ ਜਾਨਵਰ ਉੱਤੇ। ਲਓ ਬਾਈ, ਛਤਰੀ ਆਪਾਂ ਇੱਧਰ ਲਾਤੀ ਆ ਤੇ ਉੱਤੇ ਗੁਲਾਬੋ ਤੇ ਇੱਕ ਛੋਟਾ ਬੱਚਾ ਬੰਨ ਤੇ ਆ, ਜਿਹੜਾ ਉਹ ਉੱਡ ਕੇ ਆਇਆ ਕੰਤਾਂ ਵਾਲਾ, ਉਹ ਆ ਕੇ ਬਹਿ ਗਿਆ। ਠੀਕ ਹੈ ਜੀ। ਤੇ ਬਾਕੀ ਬਾਈ ਉੱਡੇ ਹੀ ਫਿਰਦੇ ਆ। ਉਹ ਹੋ ਜਾਂਦਾ ਰੱਤਾ ਤਾਂ ਉਹ ਉਹਦੇ ਨੀਵਾਂ ਨੀਵਾਂ ਉਹ ਫਿਰਦਾ। ਠੀਕ ਹੈ ਬਾਈ। ਤੇ ਅੱਜ ਇਹਦੀ ਸਹੀ ਦੂਜੀ ਉਡਾਈ ਆ ਬੱਚੇ ਦੀ। ਉਹ ਅੱਗੇ ਇੱਕ ਦੋ ਗੇੜੇ ਦਿੰਦਾ ਵਾ, ਪਰ ਐਂ ਜਿਵੇਂ ਏਰੀਆ ਦੇਖਣ ਗਿਆ ਵਾ ਇੱਧਰ ਕਿੱਧਰੋਂ ਆਉਂਦਾ ਤੇ ਉਹ ਫਿਰਦਾ ਉਹਦੇ ਮਗਰ ਹੋਵੇ ਫਿਰਦਾ ਰਹਿਣ ਤੋਂ ਦੇਖਦੇ ਆਂ ਵੀ ਆਪਾਂ ਵੀ ਕੀ ਕਰਦਾ ਇਹ। ਤੇ ਬਾਈ ਕਬੂਤਰ ਲੈ ਚੱਲ ਗਏ ਆਪਾਂ ਥੱਲੇ, ਬਦਾਮ ਪਾਈਏ ਚੱਲ ਕੇ ਤੁਹਾਨੂੰ ਦਿਖਾਈਏ। ਆਹ ਆਉਂਦਾ ਵੱਡਾ ਰਤਾ, ਆਹ ਦੇ ਫਿਰਦੇ ਕਬੂਤਰੀ ਜੀ ਇੱਕ ਆ ਫਿਰਦੀ ਆ, ਇੱਕ ਕਾਲਸਰੀ ਛੱਡੀ, ਇੱਕ 75 ਵਾਲਾ, ਉਹ ਉੱਚੇ ਚੱਲ ਗਏ ਚਾਰੇ। ਅੱਛਾ ਹੋ ਰਹੇ ਆ, ਹਾਂ ਇੱਕ ਡੰਡਿਆਂ ਵਾਲੀ, ਤਿੰਨੇ ਉੱਚੇ ਚੱਲ ਗਏ ਉਹ। ਰੱਤਾ ਦੇਖੋ ਕੀ ਕਰਦਾ ਫਿਰਦਾ ਉਹ ਉਹਦੇ, ਉਹ ਇੱਧਰ ਨਾ ਬਹਿ ਜੀ ਕਿਤੇ। ਓ ਹੋ ਹੋ, ਵੇਖੀ ਵੇਖੀ ਵੇਖੀ, ਉਹ ਫਿਰਦੇ ਬਈ ਦੋ ਜਾਨਵਰ। ਲਓ ਬਈ ਬਦਾਮ ਪਾਉਣੇ ਸ਼ੁਰੂ ਕਰਤੇ ਆਪਾਂ, ਥੱਲੇ ਲਿਆਂਦੇ ਕਬੂਤਰ ਆ ਰਹੇ ਚਾਰੇ ਪੰਜੇ, ਬਾਕੀ ਜਿਹੜੇ ਉੱਡੀ ਜਾਂਦੇ ਉਹ ਤੁਹਾਨੂੰ ਦਿਖਾ ਦਿੰਦਾ ਮੈਂ। ਆਹ ਆ ਗਏ ਬਈ ਰੱਤਾ ਆ ਜਾਂਦਾ, ਆ ਰਹੇ ਬਾਕੀ ਤਿੰਨੇ ਚਾਰੇ ਹੋ ਉਹਦੇ ਫਿਰਦੇ, ਹੋ ਜਾਂਦੀ ਝਾਲਰ ਵਾਲੀ। ਲਓ ਬਈ ਕੌਲੀਆਂ ਕਰਦੇ ਹਾਂ ਖਾਲੀ, ਪਾਣੀ ਆਪਾਂ ਇਹਨਾਂ ਨੂੰ ਰੱਖਤਾ ਤੇ ਆਹ ਇੱਧਰ ਇੱਧਰ ਇਹਨਾਂ ਨੂੰ ਵੀ ਰੱਖ ਦਿੰਦੇ ਹਾਂ। ਤੇ ਆਹ ਲਓ ਜੀ, ਤੁਸੀਂ ਵੀ ਪੀਓ ਪਾਣੀ। ਤੇ ਆਹ ਦਾਣੇ ਇੰਨੇ ਕੁ ਖਾ ਲੈਣਗੇ ਇਹ ਜਿਹੜੇ ਚਾਰ ਹੈਗੇ ਆ, ਬਾਅਦ 'ਚ ਇਹਨਾਂ ਨੂੰ ਹੋਰ ਪਾ ਦਾਂਗੇ। ਚਲੋ ਬਈ ਹੁਣ ਦੇਖੋ ਕਬੂਤਰ, ਆਹ ਰਸਤਾ ਬਈ ਆਂਡਾ ਥੱਲੇ ਲੈ ਜਾਵਾਂਗੇ ਜਾਣ ਲੱਗੇ। ਬਈ ਗਰਮੀ ਹੈਗੀ, ਇਹਨਾਂ ਨੂੰ ਤਾੜ ਦੇਗੇ, ਪਾਣੀ ਇਹਨਾਂ ਨੂੰ ਵਿੱਚ ਰੱਖ ਦੇਗੇ। ਇਹ ਆ ਲਓ ਪੀ ਚੱਲਿਓ, ਪਾਸੇ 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 ਆ ਲਓ, ਨਾਲੇ ਤੁਹਾਡਾ ਕਮਰਾ ਠੰਡਾ ਹੋ ਜਾਊਗਾ। ਠੀਕ ਆ, ਲਾ ਦਈਏ ਬਾਈ ਦਰਵਾਜ਼ਾ, ਸ਼ਾਮੀ ਛੱਡਾਂਗੇ ਇਹਨਾਂ ਨੂੰ। ਉਹ ਦੇਖੋ ਬਈ ਰੱਤਾ ਆ ਗਿਆ ਤੇ ਬਾਕੀ ਉੱਡੇ ਫਿਰਦੇ ਆ। ਆਹ ਵੀ ਆਉਂਦੀਆਂ ਤਿੰਨੇ ਕਬੂਤਰੀਆਂ, ਉਹ ਫਿਰਦੀਆਂ ਬਈ, ਆਹ ਵੀ ਰਹੀਆਂ। ਤੇ ਆਹ ਆਪਣੇ ਬੱਚੇ ਨੂੰ ਬਈ ਮਹੀਨੇ ਵਾਂਗੂ ਹੋ ਗਿਆ ਬੰਦ, ਹੁਣ ਕੱਢਿਆ ਮੈਂ ਅੱਜ। ਆਹ ਵੀ ਖਰਾਬ ਕਰਦਾ ਸੀ, ਛਤਰੀ ਤੇ ਬੰਨ੍ਹਣ ਨੂੰ ਰੱਖ ਲਿਆ ਸੀ। ਆਹ ਵੀਰਿਆ ਇਹ ਆਵੇ ਆਉਂਦਾ, ਆਹ ਵੀ ਆਉਂਦਾ ਬਈ। ਆਹ ਫਿਰਦੇ ਚਾਰੇ, ਦੇਖੋ ਫਿਰ ਕਾਲਸਰੀ, ਫੱਟੀਆਂ ਵਾਲੀ, ਝਾਲਰ ਵਾਲੀ ਤੇ ਰੱਤਾ ਬਹਿ ਗਿਆ ਹੋਵੇ ਦੂਜਾ ਵੱਡਾ ਪਰਲੇ ਖੁੰਝ ਬੈਠਾ ਤੇ।
ਚਲੋ ਤਾਂ ਹੀ ਚੱਲ ਕੇ ਦਿਖਾਉਣਾ ਤੁਹਾਨੂੰ ਮੈਂ। ਲਾਵਾਂਗੇ ਸਾਰਿਆਂ ਨੂੰ ਇਕੱਠਿਆਂ ਨੂੰ ਹੀ, ਕਿਉਂਕਿ ਹਵਾ ਚੱਲਦੀ ਅੱਜ ਯਾਰ। ਆਹ ਦੇਖ ਲਓ, ਝਾਲਰ ਹਿੱਲੀ ਜਾਂਦੀ ਨਾ, ਕੋਈ ਏਡੀ ਗਰਮੀ ਦਾ ਸਿਸਟਮ ਹੈ ਨਹੀਂਗਾ। ਬਾਕੀ ਲਾਉਂਦੇ ਯਾਰ, ਪਾਪੇ ਨੂੰ ਫੋਨ ਲਾ ਕੇ ਪੁੱਛਦਾ ਤੇ ਕਬੂਤਰਾਂ ਨੂੰ ਜੇ ਬਦਾਮ ਬਦੂਮ ਪਾ ਕੇ ਉਹਨੇ ਪਾਇਆ ਉਹਨਾਂ ਭੱਜ ਕੇ ਜਾ ਕੇ ਬਹਿ ਜਾਓ। ਜੇ ਬਹਿਣਾ ਤਾਂ ਖੁੱਲੀ ਛੁੱਟੀ ਆ ਤੁਹਾਨੂੰ, ਜਦੋਂ ਮਰਜ਼ੀ ਬਹਿ ਜਾਓ। ਲਓ ਵੀ ਬਾਈ, ਕਬੂਤਰ ਦਈਏ ਆਪਾਂ ਇਹ ਵਾਲੇ ਤਾੜ, ਠੀਕ ਹੈ, ਦੂਜੇ ਆ ਜਾਣਗੇ ਆਪੇ। ਬਾਈ ਨੇਰੀ ਨੇ ਫੋਨ ਸੁੱਟਤਾ ਸੀ, ਬਚ ਗਿਆ। ਗੱਲ ਕਰ। ਓਏ ਓਏ ਓਏ, ਤੁਸੀਂ ਛਤਰੀ ਛੱਡ ਦੇਣੀ ਆ, ਤੁਸੀਂ ਬੈਠੀਆਂ ਰਹੋ ਦੋਨੇ ਜਣੇ। ਬੱਚਾ ਵੀ ਆਹ ਬਿਠਾਏ ਬਾਈ ਛੋਟਾ ਸਾਦੇ ਵਾਲਾ ਬੰਨ ਕੇ, ਕਿਉਂਕਿ ਇਹ ਛਤਰੀ ਦਾ ਹਜੇ ਪੱਕਾ ਨਹੀਂਗਾ। ਇੱਕ ਦਿਨ ਮੈਂ ਬਿਠਾਇਆ ਸੀਗਾ ਇੱਥੋਂ ਨਾ, ਮਾਰੀ ਛਾਲ ਇਹਨੇ, ਖੁੱਡੇ ਤੇ ਉੱਠ ਗਿਆ। ਆਹੋ, ਦੂਜੇ ਬਹਿੰਦੇ ਫਿਰਦੇ ਬਹਿ ਲੈਣਗੇ, ਲਾ ਦਿੰਨੇ ਛਤਰੀ। ਆਹ ਦੇ ਆ ਗਏ, ਆਇਓ ਆਇਓ ਆਇਓ, ਆ ਗਿਆ ਬਾਈ, ਆ ਜਾਂਦੀ ਬਾਈ, ਬਹਿੰਦੀਆਂ ਬਹਿੰਦੀਆਂ ਹੋ ਗਈਆਂ, ਬਹਿਣਗੀਆਂ ਹੁਣ। ਆਇਓ ਆਇਓ ਆਜੋ, ਮਰਜ਼ੀ ਹੈ ਬਾਈ ਇਹਨਾਂ ਦੀ। ਬੈਟਰੀ ਬਾਈ ਫੁੱਲ ਲੋ ਹੋਈ ਜਾਂਦੀ ਆ। ਆਹ ਦੋ ਤਾਂ ਬੱਚੇ ਆ ਸੀ ਆਪਣੇ, ਇੱਕ ਆ ਸੀ ਰੱਤਾ ਆਪਣਾ ਤੇ ਇੱਕ ਆ ਸੀ, ਕਿੱਧਰ ਗਈ? ਉਹ ਰਿਹਾ ਪੱਠਾ, ਆਹ ਕੱਢਿਆ ਸੀ ਆਪਾਂ ਇਹਨੂੰ ਬਾਈ, ਮਹੀਨੇ ਡੇਢ ਮਹੀਨੇ ਦੇ ਕਰੀਬ ਹੋ ਗਿਆ ਬੰਦ ਹੋਏ ਇਹਨੂੰ, ਕਿਉਂਕਿ ਇਹ ਖਰਾਬ ਕਰਦਾ ਸੀ। ਤੇ ਆਹ ਇਹਨੇ ਪਤਾ ਨੀ ਰੰਗ ਕਿੱਥੋਂ ਲਵਾ ਲਿਆ ਹੈ, ਕਿਸੇ ਨੇ ਗਿੱਲਾ ਗੁੱਲਾ ਜਿਹਾ ਕਰਕੇ ਲਾਤਾ ਕੋ ਪਾਣੀ ਪੂਣੀ ਨਾਲ ਸਿਸਟਮ ਨਾ। ਆਹ ਤੇ ਆਉਂਦੀਆਂ, ਆਹ ਵੀ ਆਉਂਦੀਆਂ, ਆਹ ਤੇ ਆਉਂਦੀਆਂ, ਬਹਿੰਦੀਆਂ ਫਿਰਦੀਆਂ। ਹੁਣ ਬਹਿ ਜਾਣ ਤਾਂ ਚੰਗੀ ਗੱਲ ਆ, ਤਾੜ ਦਈਏ, ਕੰਮ ਨਿਬੜੂਗਾ ਹਨਾ। ਕੁੱਜੀ ਵੀ ਆ ਪਈ ਇਹਨਾਂ ਦੀ, ਟਰੇ ਵੀ ਆਵੇ ਨਾਲ ਛਾਵੇਂ ਰੱਖੀ ਵੀ ਆ। ਦਾਣੇ ਛੱਡ ਦਾਂਗੇ ਇਹਨਾਂ ਨੂੰ, ਬਾਕੀ ਸਾਰੇ ਓਕੇ ਰਿਪੋਰਟਾਂ ਕੀਤਾ ਵਾ ਕੰਮ ਆਪਣਾ। ਮੁਰਗੀਆਂ ਵੀ ਛੱਡਤੀਆਂ ਸੀ ਬਾਈ, ਆਹ ਚੜ ਗਈਆਂ ਫੇਰ ਲੈ।
ਚਲੋ ਕੋਈ ਚੱਕਰ ਨਹੀਂ, ਇਹਨਾਂ ਦੀ ਮਰਜ਼ੀ ਆ। ਉਹ ਚੱਲੀਆਂ ਲੈ ਉੱਚੀਆਂ, ਉਹ ਉਹਦੇ ਜਾਂਦੀਆਂ ਹੋ ਰਹੀਆਂ। ਠੀਕ ਆ ਬਾਈ, ਇਹ ਵੀਡੀਓ ਤਾਂ ਇੱਥੇ ਐਂਡ ਕਰ ਦੇਣੀ। ਜਿਹੜੇ ਆਪਣੇ ਚੈਨਲ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜਰੂਰ ਵੀਡੀਓ ਕਿੱਦਾਂ ਲੱਗੀ। ਬਾਏ ਮਿੱਤਰੋ, ਬੈਟਰੀ ਲਾ ਲਈਏ ਚਾਰਜ, ਕੱਲ੍ਹ ਨੂੰ ਬਾਜੀ ਲਈ ਹੋ ਜਾਓ ਤਿਆਰ। ਆਪਣੀ 31 ਤਰੀਕ ਦੀ ਮਿੱਤਰੋ ਬੁੱਕਣ ਖਾਂ ਵਾਲੀ ਬਾਜੀ ਆ, ਠੀਕ ਹੈ ਜੀ। ਚੱਲਾਂਗੇ ਫਿਰ ਕੱਲ੍ਹ ਨੂੰ ਤੇ ਬਾਬਾ ਰੱਖੇ ਸੁੱਖ, ਸਾਰੇ ਤੋੜ ਦਾਂਗੇ ਇਹ ਬਾਜੀ ਬਾਜੀ ਤੇ ਦੁੱਖ। ਓਕੇ।